ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ 14 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਜਿਹੜੀ ਬੱਸੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਚਾਰ ਦੰਦ ਮੂੰਹੋਂ ਆ, ਦੂਜਾ ਸੂਆ ਸੂਈ ਆ। ਥਣ ਦਾ ਹਵਾਨਾ ਦੇਖ ਸਕਦੇ ਹੋ ਤੁਸੀਂ, ਥਣ ਬਹੁਤ ਸੋਹਣਾ ਲੱਗਿਆਗਾ, ਕੱਲਾ ਕੱਲਾ ਨਿਖੜਵਾਂ ਥਣ ਆ, ਚੋਣ ਵਾਲਾ ਸੋਹਣਾ ਥਣ ਲੱਗਿਆ ਹੋਇਆਗਾ। ਸੋ ਚਾਰ ਦੰਦ ਮੂੰਹੋਂ ਆ, ਦੂਜਾ ਸੂਆ ਸੂਈ ਆ, ਮਗਰ ਬੱਛੀ ਨੂੰ ਇਹਨੇ ਜਨਮ ਦਿੱਤਾ, ਤੁਸੀਂ ਦੇਖ ਸਕਦੇ ਹੋ। ਰਾਤ ਇਹ ਸੂਈ ਆ, ਕੱਚਾ ਨਾੜੂਆ ਨਾਲ ਆ ਬੱਛੀ ਦਾ, ਦੇਖ ਸਕਦੇ ਹੋ। ਰਾਤ ਦੀ ਡਿਲੀਵਰੀ ਹੋਈ ਆ। ਪਹਿਲੇ ਸੂਏ ਨੇ 17-18 ਕਿਲੋ ਦੁੱਧ ਦਿੱਤਾਗਾ ਮਾਲਕਾਂ ਦੇ ਦੱਸਣ ਮੁਤਾਬਕ। ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ 14 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 14 ਨਵੰਬਰ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਬੱਛੀ ਦੀਆਂ ਵੀਡੀਓ 'ਚ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀ ਨਵੇਂ ਹਾਣ ਦੇ ਵਿੱਚ ਚੰਗੀ ਸਾਹੀਵਾਲ ਚਾਹੀਦੀ ਆ, ਠੰਡੀ ਤੇ ਮਗਰ ਵੀ ਬੱਛੀ ਹੋਵੇ, ਤੇ ਮਗਰ ਵੀ ਇਹਦੇ ਬੱਛੀ ਆ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ ਕਿ ਤੁਸੀਂ ਇਹਨੂੰ ਲੈਣ ਲਈ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੋ ਹੁਣ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਦੇਖੋ, ਆਪਾਂ ਬੱਚਾ ਲਾ ਲਿਆ, ਬੱਚਾ ਲਾ ਕੇ ਪਸਮਾ ਕਰਕੇ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੂਰੋਂ ਹਵਾਨੇ ਤੇ ਤੁਹਾਨੂੰ ਨਾੜਾਂ ਦਿਖਾਈ ਦਿੰਦੀਆਂ ਹੋਣਗੀਆਂ। 16-17 ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ, ਚਾਰ ਦੰਦ ਮੂੰਹੋਂ ਆ, ਦੂਜਾ ਸੂਆ ਇਹ ਰਾਤ ਸੂਈ ਆ। ਬੱਸੀ ਦਾ ਕੱਚਾ ਨਾੜੂਆ ਤੁਸੀਂ ਨਾਲ ਦੇਖ ਸਕਦੇ ਹੋ ਲੱਗਿਆ ਹੋਇਆ, ਮਗਰ ਬੱਸੀ ਆ। ਬਹੁਤ ਚੰਗੀ ਸੰਭੀ ਪਲੀ ਟੌਪ ਦੀ ਸਾਹੀਵਾਲ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀ ਠੰਡੀ ਸਾਹੀਵਾਲ ਚਾਹੀਦੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ। ਚੰਗੀ ਪਲੀ ਵੀ ਆ, ਕੱਦ ਕਾਠ ਵਾਲੀ ਆ, ਜਿੰਦ ਜਾਨ ਵਾਲੀ ਆ। ਲੇਵੇ ਤੇ ਦੂਰੋਂ ਨਾੜਾਂ ਦਿਖਾਈ ਦਿੰਦੀਆਂ ਹੋਣਗੀਆਂ ਤੁਹਾਨੂੰ। ਚੰਗਾ ਦੁੱਧ ਪਾਊਗੀ, ਚੰਗੀ ਸੇਵਾ ਦੇ ਨਾਲ 20 ਕਿਲੋ ਵੀ ਦੁੱਧ ਪਾ ਸਕਦੀ ਹੈ। ਦੁੱਧ ਤੁਹਾਡੀ ਸੇਵਾ ਦਾ ਹੋਊਗਾ। 16-17 ਕਿਲੋ ਇਹਦਾ ਰਿਕਾਰਡ ਆ ਪਲੂਣ ਦਾ। ਥਣ ਕੱਲਾ ਕੱਲਾ ਨਿਖੜਵਾਂਗਾ, ਕੋਈ ਖੋਟ ਸਾਂਗ ਨਹੀਂ। ਧਾਰਾਂ ਮਾਰ ਦੇ ਪੁੱਤ, ਬੱਛੀ ਮੂਹਰੇ ਬੰਨ੍ਹ ਲਾ, ਚਾਹੇ ਮੂਹਰੇ ਕਰ ਦੇ, ਧਾਰਾਂ ਮਾਰ ਦੇ। ਸੋ ਤੁਹਾਨੂੰ ਧਾਰਾਂ ਆਪਾਂ ਕੈਮਰਾ ਪੌਸ ਨਹੀਂ ਕਰਿਆ, ਨਿਆਣਾ ਵੀ ਨਹੀਂ ਪਾਇਆ, ਮਾਰ ਦੇ ਧਾਰਾਂ ਪੁੱਤ। ਸੋ ਦੇਖੋ ਚਵਾਈ ਦੇਖੋ, ਪੋਲੀ ਤੇ ਮੋਟੀ, ਮਗਰਲੇ ਥਣਾਂ ਦੀਆਂ ਮਾਰ ਦੇ। ਸੋ ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਥਣਾਂ ਦੀ ਇਹਦੀ ਪਾਸ ਹੋ ਚੁੱਕੀ ਹੈ, ਇਹ ਦੇਖ ਸਕਦੇ ਹੋ ਤੁਸੀਂ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਇੱਕ ਵਾਰੀ ਮੂਹਰਲੇ ਥਣਾਂ ਦੇ ਧਾਰਾਂ ਮਾਰ ਦੇ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।